ਸਤਿ ਸ੍ਰੀ ਅਕਾਲ। ਨਸ਼ਾ ਨਸ਼ਾ ਪੂਰੇ ਭਾਰਤ ਵਿੱਚ, ਖਾਸ ਤੌਰ ਤੇ ਪੰਜਾਬ ਵਿੱਚ ਬਹੁਤ ਹੀ ਵੱਡੀ ਪੱਧਰ ਤੇ ਫੈਲ ਰਿਹਾ ਹੈ। ਪੰਜਾਬ ਜੋ ਕਿਸੇ ਸਮੇਂ ਪੰਜ ਦਰਿਆਵਾਂ ਦੀ ਧਰਤੀ ਮੰਨੀ ਜਾਂਦੀ ਸੀ, ਪਰ ਅੱਜ ਪੰਜਾਬ ਬਾਰੇ ਕਿਹਾ ਜਾਂਦਾ ਹੈ ਕਿ ਇੱਥੇ ਪੰਜ ਦਰਿਆ ਨਹੀਂ, ਛੇ ਦਰਿਆ ਵਗਦੇ ਹਨ। ਤੇ ਛੇਵਾਂ ਦਰਿਆ ਕਿਹੜਾ ਹੈ? ਉਹ ਹੈ ਨਸ਼ਿਆਂ ਦਾ ਦਰਿਆ। ਅਤੇ ਇਹ ਸਾਡੇ ਪੰਜਾਬ ਵਰਗੇ ਖੁਸ਼ਹਾਲ ਰਾਜ ਲਈ ਇੱਕ ਬਹੁਤ ਹੀ ਵੱਡਾ ਕਲੰਕ ਹੈ। ਅਸੀਂ ਹਰ ਰੋਜ਼ ਅਖਬਾਰਾਂ ਵਿੱਚ ਪੜ੍ਹਦੇ ਹਾਂ ਕਿ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਹੈਰੋਇਨ, ਅਫੀਮ, ਸਮੈਕ ਆਦਿ ਫੜੇ ਗਏ ਤੇ ਇਹਨਾਂ ਨੂੰ ਜੋ ਖਾਂਦੇ ਹਨ, ਮਰਦੇ ਹਨ, ਥਾਂ ਥਾਂ ਦੇ ਉੱਪਰ ਟੀਕੇ ਲੱਗਦੇ ਨੇ ਉਹਨਾਂ ਦੇ ਸਰਿੰਜਾਂ ਦੇ ਵਿੱਚ। ਉਹ ਵੀ ਤਸਵੀਰਾਂ ਅਸੀਂ ਜਿਹੜੀਆਂ ਵਾ ਉਹ ਜਿਹੜੀਆਂ ਪੂਰੀਆਂ ਦੇਖਦੇ ਹਾਂ ਅਖਬਾਰਾਂ ਦੇ ਵਿੱਚ ਵੀ ਕਿੱਥੇ, ਕਿਹੜੇ ਸ਼ਹਿਰ ਦੇ ਵਿੱਚ ਕਿੰਨੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਨੇ ਤਬਾਹ ਕਰ ਦਿੱਤੇ। ਨਸ਼ੀਲੇ ਪਦਾਰਥਾਂ ਦੇ ਰੂਪ ਵਿੱਚ ਜਿਹੜਾ ਵਾ ਉਹ ਸ਼ਰਾਬ, ਪੋਸਤ, ਚਰਸ, ਅਫੀਮ, ਸਮੈਕ, ਗਾਂਜਾ, ਟੀਕੇ, ਹੈਰੋਇਨ, ਕੈਪਸੂਲ ਤੇ ਹੋਰ ਪਤਾ ਨਹੀਂ ਕਿੰਨੇ ਕੁ ਜਿਹੜੇ ਮੈਡੀਕਲ ਨਸ਼ੇ ਜਿਹੜੇ ਹੈਗੇ ਨੇ, ਉਹ ਨਸ਼ੀਲੀਆਂ ਵਸਤਾਂ ਵਿੱਚ ਉਪਲਬਧ ਹੈਗੇ ਨੇ। ਤੇ ਇਹ ਜਿਹੜੇ ਸਰੀਰ ਦੇ ਉੱਪਰ, ਮਨੁੱਖੀ ਸਰੀਰ ਦੇ ਉੱਪਰ ਜਿਹੜੇ ਹੈਗੇ ਨੇ, ਉਹ ਇਸ ਤਰ੍ਹਾਂ ਦਾ ਪ੍ਰਭਾਵ ਗੰਦਾ ਪਾਉਂਦੇ ਹਨ ਕਿ ਇਹ ਦਵਾਈਆਂ ਜਿਹੜੀਆਂ ਵਾ, ਜਿਹੜੀਆਂ ਇਹ ਨਸ਼ੇ ਵਾਲੀਆਂ ਦਵਾਈਆਂ ਜਿਹੜੀਆਂ ਹੈਗੀਆਂ ਨੇ, ਮੈਡੀਕਲ ਨਸ਼ੇ ਜਿਹੜੇ ਹੈਗੇ ਨੇ, ਇਹ ਵਿਅਕਤੀ ਦੇ ਸਰੀਰ ਨੂੰ ਜਿਹੜੇ ਹੈਗੇ ਆ ਉਹ ਕਮਜ਼ੋਰ ਬਣਾ ਕੇ ਰੱਖ ਦਿੰਦੇ ਹਨ ਵੀ ਵਿਅਕਤੀ ਜਿਹੜਾ ਹੈਗਾ ਆਪਣਾ ਸਰੀਰ ਦਾ ਮਨ, ਸਰੀਰ ਦੀ ਬੁੱਧੀ, ਸਾਰਾ ਕੁਝ ਜਿਹੜਾ ਹੈਗਾ ਵਾ ਉਹਦਾ ਆਪਣੇ ਕੰਟਰੋਲ ਰਹਿੰਦਾ ਹੀ ਨਹੀਂ ਹੈਗਾ। ਮਨ ਤੇ ਬਿਲਕੁਲ ਕੰਟਰੋਲ, ਜਿਹਦਾ ਮਨ ਤੇ ਕੰਟਰੋਲ ਨਹੀਂ ਹੈਗਾ, ਉਹਦਾ ਆਪਣੇ ਸਰੀਰ ਤੇ ਕੋਈ ਕੰਟਰੋਲ ਨਹੀਂ ਰਹਿ ਸਕਦਾ। ਤੇ ਨਸ਼ੀਲੇ ਪਦਾਰਥਾਂ ਦਾ ਜਿਹੜਾ ਇਹ ਜੋ ਵੀ ਵਿਅਕਤੀ ਇਹਨਾਂ ਦਾ ਲਗਾਤਾਰ ਪ੍ਰਯੋਗ ਕਰੇਗਾ, ਉਹ ਆਪਣਾ ਸੁੱਧ ਬੁੱਧ ਜਿਹੜਾ ਵਾ ਉਹ ਖੋ ਬੈਠਦਾ ਹੈ। ਤੇ ਨਸ਼ੇ ਕਰਨ ਵਾਲਾ ਜਿਹੜਾ ਵਿਅਕਤੀ ਜਿਹੜਾ ਹੈਗਾ ਵਾ, ਉਹ ਨਸ਼ੀਲੇ ਪਦਾਰਥਾਂ ਦਾ ਪ੍ਰਯੋਗ ਕਰਕੇ ਹੌਲੀ ਹੌਲੀ ਜਿਹੜਾ ਆਪਣੀ ਮੌਤ ਨੂੰ ਜਿਹੜਾ ਸਮਝ ਲਓ ਆਪ ਹੀ ਸੱਦਾ ਦਿੰਦਾ ਪਿਆ ਹੈ। ਅੱਜ ਨਹੀਂ ਤੇ ਕੱਲ ਉਸ ਦੀ ਮੌਤ ਹੋਣੀ ਹੋਣੀ ਹੈ। ਤੇ ਯੂਥ ਜਿਹੜਾ ਹੈਗਾ ਵਾ, ਇਹ ਗੰਦਾ ਜਿਹੜਾ ਧੰਦਾ ਬਣ ਚੁੱਕਾ ਹੈਗਾ ਵਾ, ਜਿਹੜਾ ਸਪਲਾਈ ਜਿਹੜੇ ਕਰਦੇ ਨਸ਼ੇ ਵਾਲੇ, ਉਹਨਾਂ ਦੀ ਜਿਹੜੀ ਆ ਉਹ ਆੜ ਦੇ ਵਿੱਚ ਜਿਹੜਾ ਖਾਂਦੇ ਹੈਗੇ ਨੇ, ਉਹਨਾਂ ਨੂੰ ਮੁਨਾਫਾ ਹੁੰਦਾ ਹੈ ਤੇ ਇਹਨਾਂ ਦੀ ਜਿਹੜੀ ਜਾਨ ਜਾਂਦੀ ਹੈ। ਪਰ ਜਿਹੜਾ ਅੱਜ ਕੱਲ੍ਹ ਦਾ ਯੂਥ ਜਿਹੜਾ ਹੈਗਾ, ਇਹਨੂੰ ਜਿਹੜਾ ਖਾਣਾ ਜਿਹੜਾ ਹੈਗਾ ਆਪਣਾ ਸਟੇਟਸ ਸਮਝਦਾ ਕਿ ਮੈਂ ਪਤਾ ਨਹੀਂ ਨਸ਼ਾ ਕਰਦਾ ਵਾਂ ਤੇ ਕਿੰਨਾ ਕੁ ਵੱਡਾ ਜਿਹੜਾ ਹੈਗਾ ਵਾ ਮੈਂ ਮਹਾਨ ਕੰਮ ਕਰਦਾ ਪਿਆ ਹਾਂ। ਨਸ਼ੇ ਜਿਹੜੇ ਹੈਗੇ ਉਹ ਸਿਰਫ ਸਰੀਰਕ ਤੌਰ ਤੇ ਨੁਕਸਾਨ ਨਹੀਂ ਸਾਨੂੰ ਪਾਉਂਦੇ, ਸਗੋਂ ਇੱਕ ਅਜਿਹੀ ਭੈੜੀ ਲੱਤ ਹੈਗੀ ਜਿਹੜੀ ਸਾਡੇ ਧਨ ਦਾ ਵੀ ਉਜਾੜਾ ਕਰਦੀ ਹੈ। ਤੇ ਨਸ਼ੀਲੇ ਪਦਾਰਥਾਂ ਦੀ ਮੰਗ ਹੋਣ ਕਰਕੇ ਇਹਨਾਂ ਦੀ ਕੀਮਤ ਵੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇੱਕ ਵਾਰ ਜਿਹੜਾ ਨਸ਼ੇ ਦੀ ਜਿਸ ਵਿਅਕਤੀ ਨੂੰ ਆਦਤ ਪੈ ਜਾਂਦੀ ਹੈ ਨਾ, ਉਹ ਨਸ਼ਾ ਖਾਣ ਦੇ ਲਈ, ਨਸ਼ਾ ਪ੍ਰਾਪਤ ਕਰਨ ਦੇ ਲਈ ਜਿਹੜਾ ਵਾ ਉਹ ਕਈ ਤਰ੍ਹਾਂ ਦੇ ਗਲਤ ਕੰਮ ਉਹ ਕਰਨੇ ਸ਼ੁਰੂ ਕਰ ਦਿੰਦਾ ਹੈ। ਕਿਉਂ? ਕਿਉਂਕਿ ਪੈਸਾ ਲੱਗਦਾ ਇਹਦੇ ਵਾਸਤੇ, ਤੇ ਪੈਸਾ ਕਮਾਉਣਾ ਜਿਹੜਾ ਹੈਗਾ ਵਾ, ਸਹੀ ਕੰਮ ਜਿਹੜਾ ਕਰੇਗਾ ਬੰਦਾ, ਪੈਸਾ ਕਮਾਏਗਾ, ਉਹਨੂੰ ਜਿਹੜਾ ਵਾ ਉਹ ਪੈਸਾ ਹੌਲੀ ਹੌਲੀ ਬਣਦਾ ਹੈ, ਇਹ ਸਭ ਨੂੰ ਪਤਾ ਹੈ। ਤੇ ਜਿਹਨੇ ਨਸ਼ੇ ਕਰਨੇ ਹੈਗੇ, ਉਹਨਾਂ ਵਾਸਤੇ ਨਸ਼ਾ ਵੀ ਚਾਹੀਦਾ, ਤੇ ਫਿਰ ਉਹ ਗਲਤ ਕੰਮ ਕਰਨ ਲੱਗ ਪੈਂਦਾ ਹੈ, ਚੋਰੀਆਂ ਡਾਕੇ ਕਰਦਾ, ਹੇਰਾ ਫੇਰੀ ਕਰਦਾ, ਘਰ ਵਾਲਿਆਂ ਨਾਲ ਝੂਠ ਬੋਲਦਾ ਹੈਗਾ, ਘਰ ਵਾਲਿਆਂ ਨੂੰ ਮਾਰਦਾ ਕੁੱਟਦਾ ਏ, ਘਰ ਵਾਲਿਆਂ ਦਾ ਕਿਸੇ ਟਾਈਮ ਜਿਹੜਾ ਹੈਗਾ ਉਹਨਾਂ ਨੂੰ ਮਰਡਰ ਵੀ ਉਹਦਾ ਕਰ ਦਿੰਦਾ ਹੈ, ਸਿਰਫ ਪੈਸੇ ਦੀ ਖਾਤਰ, ਪੈਸੇ ਲੈਣ ਦੀ ਖਾਤਰ ਤੇ ਆਪਣਾ ਜਿਹੜਾ ਵਾ ਪੂਰਤੀ ਨਸ਼ੇ ਦੀ ਕਰਨ ਦੇ ਵਾਸਤੇ। ਤੇ ਇਸ ਤਰ੍ਹਾਂ ਨਸ਼ਿਆਂ ਦੀ ਆਦਤ ਕਰਕੇ ਜਿਹੜਾ ਲੱਖਾਂ ਹੱਸਦੇ ਹੱਸਦੇ ਘਰ ਜਿਹੜੇ ਹੈਗੇ, ਪਰਿਵਾਰ ਜਿਹੜੇ ਉਹ ਉੱਜੜ ਜਾਂਦੇ ਹਨ। ਤੇ ਅਸੀਂ ਅੱਜ ਜਿਹੜਾ ਹੈਗਾ ਵਾ ਸਾਡੀ ਅਸੀਂ ਇਹ ਚਾਹੁੰਦੇ ਹੈਗੇ ਕਿ ਨਸ਼ਿਆਂ ਦਾ ਜਿਹੜਾ ਵਿਅਕਤੀ ਹੈਗਾ ਵਾ, ਚਾਹੇ ਉਹਨੂੰ ਨਸ਼ੇ ਜਿਹੜਾ ਛੱਡਣਾ ਬਹੁਤ ਔਖਾ ਜਿਹੜਾ ਕੰਮ ਲੱਗਦਾ ਹੋਵੇ, ਪਰ ਇਹ ਇੰਨਾ ਔਖਾ ਕੰਮ ਨਹੀਂ ਹੈਗਾ, ਠੀਕ ਹੈ, ਅਸੰਭਵ ਵੀ ਨਹੀਂ ਹੈਗਾ। ਜੇਕਰ ਨਸ਼ੇ ਦਾ ਜਿਹੜਾ ਆਦੀ ਵਿਅਕਤੀ ਜਿਹੜਾ ਹੈਗਾ ਉਹ ਮਨ ਵਿੱਚ ਆਪਣੇ ਪੂਰਾ ਨਿਸ਼ਚਾ ਕਰ ਲੇ, ਧਾਰ ਲੇ ਕਿ ਮੈਂ ਨਸ਼ਾ ਛੱਡਣਾ ਹੀ ਛੱਡਣਾ, ਇਸ ਗੰਦੀ ਨੂੰ ਛੱਡਣਾ ਹੀ ਛੱਡਣਾ ਵਾ, ਤਾਂ ਉਹ ਜਿਹੜਾ ਵਾ ਉਹ ਉਸ ਅਸੰਭਵ ਕੰਮ ਨੂੰ ਵੀ ਸੰਭਵ ਕਰ ਜਾਂਦਾ ਹੈ। ਤੇ ਇਸ ਸਭ ਦੇ ਵਾਸਤੇ ਸਾਡਾ ਜਿਹੜਾ ਪਰਿਵਾਰ ਦੇ ਜਿਹੜੇ ਜੀਅ ਹੈਗੇ ਆ ਉਸ ਵਿਅਕਤੀ ਦੇ, ਉਹਨਾਂ ਦਾ ਵੀ ਸਾਥ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੈ। ਦੂਜਾ ਸਾਥ ਹੈਗਾ ਇਸ ਦੀ ਵੱਧਦੀ ਹੋਈ ਜਿਹੜੀ ਬੁਰਾਈ ਜਿਹੜੀ ਨੂੰ ਠੱਲ ਪਾਉਣ ਲਈ ਸਮਾਜ ਸੇਵੀ ਜਿਹੜੇ ਸੰਸਥਾਵਾਂ ਦੀ, ਸਮਾਜ ਸੇਵੀ ਸੰਸਥਾਵਾਂ ਵੀ ਜਿਹੜੀਆਂ ਉਹ ਵੱਧ ਤੋਂ ਵੱਧ ਜਿਹੜਾ ਵਾ ਇਸ ਕੰਮ ਦੇ ਵਿੱਚ ਅੱਗੇ ਆਉਣ, ਨਸ਼ਾ ਛਡਾਊ ਜਿਹੜੇ ਆ ਉਹ ਵੱਧ ਤੋਂ ਵੱਧ ਕੈਂਪ ਲਗਾਏ ਜਾਣ, ਤੇ ਸਰਕਾਰ ਜਿਹੜੀ ਹੈਗੀ ਆ ਉਹਨਾਂ ਨੂੰ ਨਸ਼ੇ ਦੇ ਵਪਾਰੀਆਂ ਨੂੰ ਜਿਹੜਾ ਵਾ ਉਹ ਕਾਬੂ ਕਰਨ ਦੇ ਲਈ ਜਿਹੜਾ ਵਾ ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਕਾਨੂੰਨ ਬਣਾਉਣੇ ਚਾਹੀਦੇ ਕਿ ਨਸ਼ੇ ਦਾ ਵਪਾਰ ਜਿਹੜਾ ਦੁਬਾਰਾ ਇੱਕ ਵਿਅਕਤੀ ਜਿਹੜਾ ਜੇ ਅਗਰ ਉਹਨੂੰ ਸਖਤ ਤੋਂ ਸਜ਼ਾ ਮਿਲੇਗੀ ਸਜ਼ਾ, ਤਾਂ ਉਹ ਵਿਅਕਤੀ ਜਿਹੜਾ ਹੈਗਾ ਦੁਬਾਰਾ ਜਿਹੜਾ ਵਾ ਇਹ ਕੰਮ ਕਰਨ ਤੇ ਜਿਹੜਾ ਵਾ ਉਹ ਸੋਚੇਗਾ ਕਈ ਵਾਰ। ਇਸ ਤੋਂ ਇਲਾਵਾ ਆਪਣੇ ਮਾਤਾ ਪਿਤਾ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਬੱਚਿਆਂ ਦੀਆਂ ਗਤੀਵਿਧੀਆਂ ਦੇ ਉੱਤੇ ਜਿਹੜੀ ਆ ਉਹ ਪੂਰੀ ਨਜ਼ਰ ਰੱਖਣੀ ਪਏਗੀ ਕਿ ਜਿਹੜਾ ਸਾਡਾ ਬੱਚਾ ਵਾ ਉਹ ਬੁਰੀ ਸੰਗਤ ਜਿਹੜੀ ਹੈਗੀ ਆ ਉਹ ਬੁਰੀ ਸੰਗਤ ਦੇ ਵੱਸ ਨਾ ਪੈ ਜੇ। ਬੁਰੀ ਸੰਗਤ ਤੋਂ ਬਚਾਉਣ ਲਈ ਜਿਹੜਾ ਮਾਪੇ ਹੈਗੇ ਆ ਉਹ ਆਪਣੇ ਬੱਚਿਆਂ ਦੇ ਪੂਰੀ ਜਿਹੜੀ ਆ ਬਾਜ ਅੱਖ ਉਹਨਾਂ ਨੂੰ ਰੱਖਣੀ ਜਿਹੜੀ ਆ ਉਹ ਪੈਣੀ ਹੈਗੀ ਆ ਇਸ ਨਸ਼ੇ ਨੂੰ, ਇਸ ਬੁਰਾਈ ਨੂੰ ਠੱਲ ਪਾਉਣ ਦੇ ਵਾਸਤੇ। ਬਾਕੀ ਨੌਜਵਾਨਾਂ ਨੂੰ ਵੀ ਜਿਹੜਾ ਵਾ ਸੰਕਲਪ ਕਰਨਾ ਚਾਹੀਦਾ ਕਿ ਅਸੀਂ ਜਿਹੜੀ ਆ ਇਸ ਬੁਰਾਈ ਤੋਂ ਜਿਹੜੇ ਆ ਉਹ ਦੂਰ ਰਵਾਂਗੇ, ਇਸ ਬੁਰਾਈ ਦੇ ਜਿਹੜੇ ਆ ਨੇੜੇ ਵੀ ਨਹੀਂ ਜਾਵਾਂਗੇ। ਤੇ ਜੇਕਰ ਪਰਿਵਾਰ ਦਾ ਤੇ ਸਮਾਜ ਦਾ ਸਾਥ ਹੋਏਗਾ ਤਾਂ ਜਿਹੜਾ ਇਸ ਗੰਦੀ ਆਦਤ ਨੂੰ ਜਿਹੜਾ ਹੈਗਾ ਅਸੀਂ ਬਹੁਤ ਜਲਦੀ ਜਿਹੜਾ ਹੈਗਾ ਵਾ ਉਹ ਕਾਬੂ ਪਾ ਜਿਹੜਾ ਸਕਦੇ ਹਾਂ। ਧੰਨਵਾਦ ਜੀ।